ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਮਾਛੀਕੇ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਤੋਂ ਬਾਬਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਗੱਤਕਾ ਅਖਾੜਾ ਮਾਛੀਕੇ, ਉਹਨਾਂ ਦੇ ਪ੍ਰਬੰਧਕ ਟੀਮ ਦੇ ਮੈਂਬਰ ਬੋਲ ਰਹੇ ਹਾਂ। ਸੋ ਸਾਡੀ ਬੇਨਤੀ ਹੈ ਕਿ ਸਾਡਾ ਪਿੰਡ ਜਿਹੜਾ ਮੋਗਾ ਬਰਨਾਲਾ ਰੋਡ ਦੇ ਉੱਤੇ ਹੈ, ਸਥਿਤ ਹੈ। ਸਾਡੇ ਪਿੰਡ ਦੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਅਸੀਂ ਪੰਜਵਾਂ ਗੱਤਕਾ ਮੁਕਾਬਲਾ ਕਰਵਾ ਰਹੇ ਹਾਂ, ਨਾਲ ਹੀ ਦਸਤਾਰ ਮੁਕਾਬਲਾ ਵੀ ਕਰਵਾ ਰਹੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਗੱਤਕੇ ਦਾ ਤੇ ਦਸਤਾਰ ਮੁਕਾਬਲੇ ਵਿੱਚ ਜ਼ਰੂਰ ਹਿੱਸਾ ਲੈਣ ਦੀ ਕਿਰਪਾਲਤਾ ਕਰੋ ਜੀ। ਚੰਗੀਆਂ ਉੱਚ ਪੱਧਰ ਦੀਆਂ ਟੀਮਾਂ, ਉੱਚ ਪੱਧਰੀ ਦੇ ਖਿਡਾਰੀ ਪਹੁੰਚ ਰਹੇ ਨੇ। ਸੋ ਸਾਰੇ ਇਲਾਕੇ ਦੀਆਂ, ਨਗਰ ਦੀਆਂ ਸਾਰੀਆਂ ਸੰਗਤਾਂ ਨੂੰ ਦੁਬਾਰਾ ਫੇਰ ਹੱਥ ਜੋੜ ਕੇ ਬੇਨਤੀ ਹੈ ਕਿ ਉੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਆ ਪੱਤਰਕਾਰ ਲਵਲੀ ਸਿੰਘ ਜੀ ਦਾ, ਸਾਡੇ ਜਿਹੜੇ ਪਿੰਡ ਦੇ ਪੱਤਰਕਾਰ ਨੇ। ਅਸੀਂ ਹਰੇਕ ਸਾਲ ਦੀ ਤਰ੍ਹਾਂ ਪੰਜਵਾਂ ਗੱਤਕਾ ਟੂਰਨਾਮੈਂਟ ਕਰਾ ਰਹੇ ਹਾਂ। ਅੱਗੇ ਅਸੀਂ ਦਾਣਾ ਮੰਡੀ 'ਚ ਕਰਾਉਂਦੇ ਸੀ, ਐਤਕੀ ਉੱਥੇ ਕੋਈ ਪ੍ਰੋਗਰਾਮ ਆ, ਸਾਨੂੰ ਨਾਨਕਸਰ ਗੁਰਦੁਆਰਾ ਸਾਹਿਬ ਵਿਖੇ ਕਰਵਾਉਣਾ ਪੈ ਜਾ ਰਿਹਾ ਹੈ। ਉਸ ਪ੍ਰੋਗਰਾਮ ਉੱਤੇ ਅਸੀਂ ਗੱਤਕਾ ਮੁਕਾਬਲਾ ਤੇ ਨਾਲ ਹੀ ਦਸਤਾਰ ਮੁਕਾਬਲਾ ਕਰਾ ਰਹੇ ਹਾਂ। ਗੱਤਕੇ ਦੀਆਂ ਪੰਜਾਬ ਦੀਆਂ ਤੇ ਹਰਿਆਣੇ, ਦਿੱਲੀ ਦੀਆਂ ਉੱਚ ਪੱਧਰੀ ਦੀਆਂ ਟੀਮਾਂ ਪਹੁੰਚ ਰਹੀਆਂ ਨੇ। ਗੱਤਕਾ ਡੈਮੋ ਤੇ ਨਾਲ ਹੀ ਗੱਤਕੇ ਦੇ ਫਾਈਟ ਦੇ ਮੁਕਾਬਲੇ ਵੀ ਹੋ ਰਹੇ ਹਨ। ਅਸੀਂ ਬਹੁਤ ਚੰਗੇ ਇਨਾਮ ਦੇ ਕੇ ਸਾਰੀਆਂ ਟੀਮਾਂ ਦਾ ਸਤਿਕਾਰ ਕਰਾਂਗੇ, ਕਿਰਾਇਆ ਪਾਣੀ ਵੀ ਸਾਰਿਆਂ ਨੂੰ ਦੇਵਾਂਗੇ। ਸੋ ਪਿੰਡ ਦੀਆਂ ਸੰਗਤਾਂ ਨੂੰ, ਇਲਾਕੇ ਦੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੀਆਂ ਸੰਗਤਾਂ ਨੇ ਹੁੰਮ ਹੁਮਾ ਕੇ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ 15 ਤਰੀਕ ਨੂੰ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਸੋਹਣਾ ਪ੍ਰਬੰਧ ਹੋਊਗਾ, ਲੰਗਰ ਦੇ ਪ੍ਰਬੰਧ ਹੋਣਗੇ, ਸਾਰੀਆਂ ਸੰਗਤਾਂ ਲਈ ਬੈਠਣ ਦਾ, ਮਾਈਆਂ ਬੀਬੀਆਂ ਲਈ ਅਲੱਗ ਬੈਠਣ ਦਾ ਪ੍ਰਬੰਧ ਹੋਵੇਗਾ, ਵੀਰਾਂ ਲਈ ਅਲੱਗ ਹੋਵੇਗਾ। ਸੋ ਸਾਰੇ ਨਗਰ ਦੀਆਂ, ਇਲਾਕੇ ਦੇ ਸੰਗਤਾਂ ਨੂੰ ਦੁਬਾਰਾ ਫੇਰ ਬੇਨਤੀ ਆ ਕਿ 15 ਤਰੀਕ ਨੂੰ ਗੁਰਦੁਆਰਾ ਨਾਨਕਸਰ ਸਾਹਿਬ ਵਿਖੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।